Sat Sri Akal ਜੀ, ਮੈਂ ਰਾਜਦੀਪ, ਮੇਰੇ ਚੈਨਲ Punjabi suit Rajdeep boutique ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਬਹੁਤ ਸੋਹਣੇ ਕਾਟਨ ਦੇ ਸੂਟ। ਕਾਫੀ ਮੈਨੂੰ ਮੈਸੇਜ ਆ ਰਹੇ ਸੀਗੇ ਵੀ ਦੁਪੱਟਾ ਸੂਟ ਲੈ ਕੇ ਆਓ ਕਾਟਨ ਦੇ, ਤੇ ਆਪਾਂ ਕਾਟਨ ਦੇ ਦੁਪੱਟਾ ਸੂਟ ਲੈ ਕੇ ਆਏ ਹਾਂ ਜੀ। ਜਿਨ੍ਹਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਤੇ ਆਪਣੇ ਲਈ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣਾ ਤੁਹਾਨੂੰ ਸੋਹਣਾ ਸੋਹਣਾ ਸੂਟ। ਪਹਿਲਾ ਸੂਟ ਹੈ ਜੀ ਆਪਣਾ, ਬਹੁਤ ਹੀ ਸੋਹਣਾ, ਬਹੁਤ ਸੋਹਣਾ ਸੂਟ ਹੈ। ਆਪਾਂ ਤੁਹਾਨੂੰ ਦਿਖਾਉਂਦੇ ਆ ਖੋਲ ਕੇ। ਸਾਰੇ ਸੂਟ ਬਹੁਤ ਜ਼ਿਆਦਾ ਸੋਹਣੇ ਨੇ ਅੱਜ ਵਾਲੇ, ਤੇ ਇਹਨਾਂ ਬਹੁਤ ਹੀ ਘੱਟ ਪ੍ਰਾਈਸ ਦੇ ਸੂਟ ਨੇ ਤੇ ਪਿਓਰ ਕਾਟਨ ਦੇ ਨੇ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਸੂਟ ਹੈ ਜੀ ਕਾਟਨ ਦਾ, ਤੇ ਇਹਦੇ ਤੇ ਵਰਕ ਹੋਇਆ ਹੋਇਆ, ਇਹਦੇ ਤੇ ਵਾਲਾ ਵਰਕ ਹੈ, ਘੇਰੇ ਤੇ ਵਰਕ ਤੇ ਵਾਲਾ ਹੈਗਾ। ਸਾਰੀ ਸ਼ਰਟ ਦੇ ਵਿੱਚ ਲਸਰਾਂ ਪਈਆਂ ਹੋਈਆਂ ਨੇ ਵਰਕ ਦੀਆਂ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਕੰਮ ਹੈ। ਤੇ ਇਹਦੀ ਬਾਟਮ ਵੀ ਬਹੁਤ ਜ਼ਿਆਦਾ ਸੋਹਣੀ ਹੈ ਜੀ। ਢਾਈ ਮੀਟਰ ਦੀ ਕੱਟ ਰਹੇਗੀ ਸ਼ਰਟ ਦੀ ਤੇ ਢਾਈ ਮੀਟਰ ਦੀ ਕੱਟ ਰਹੇਗੀ ਬਾਟਮ ਦੀ। ਇਹ ਵਾਲੀ ਬਾਟਮ ਹੈ ਤੇ ਇਹ ਵਾਲਾ ਇਹਦੇ ਨਾਲ ਹੈ ਜੀ ਪਿਓਰ ਕਾਟਨ ਦਾ ਦੁਪੱਟਾ। ਬਹੁਤ ਸੋਹਣਾ ਖੁੱਲਾ ਡੁੱਲਾ ਦੁਪੱਟਾ ਹੈ ਜੀ ਤੇ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ, ਤੁਸੀਂ ਦੇਖ ਸਕਦੇ ਹੋ। ਐਦਾਂ ਦਾ ਦੁਪੱਟਾ ਹੈ ਜੀ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਜੇ ਇਹਦੇ ਵਿੱਚ ਤੁਸੀਂ ਹੋਰ ਕਲਰ ਦੇਖਣਾ ਚਾਹੁੰਦੇ ਹੋ ਤਾਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਇਹਦੇ ਵਿੱਚ ਹੋਰ ਕਲਰ ਵੀ ਮੰਗਵਾ ਕੇ ਤੁਸੀਂ ਪਿਕਸ ਦੇਖ ਸਕਦੇ ਹੋ ਜੀ। ਨੈਕਸਟ ਸੂਟ ਨੇ ਆਪਣੇ ਕੋਲ ਗ੍ਰੇ ਕਲਰ ਦੇ। ਇਹ ਵਾਲਾ ਸੂਟ ਆਪਾਂ ਪਹਿਲਾਂ ਵੀ ਦਿਖਾਇਆ ਸੀਗਾ ਵੀਡੀਓ ਦੇ ਵਿੱਚ ਤੇ ਕਾਫੀ ਮੈਸੇਜ ਆਏ ਸੀਗੇ ਵਾਲੇ ਸੂਟ ਦੇ, ਹੋਰ ਲੈ ਕੇ ਆਓ। ਇਹਦੇ ਵਿੱਚ ਬਹੁਤ ਇਹਦੇ ਵਿੱਚ ਆਪਾਂ ਨੇ ਹੋਰ ਮੰਗਵਾਏ ਨੇ ਜੀ। ਤੇ ਇਹ ਵਾਲਾ ਸੂਟ ਕਾਫੀ ਕਸਟਮਰ ਨੇ ਪਸੰਦ ਕੀਤਾ ਹੈ। ਇਹਦੇ ਵਿੱਚ ਵੀ ਹੋਰ ਕਲਰ ਹੈਗੇ ਨੇ ਜੀ। ਇਹ ਸਾਰੇ ਹੀ ਕਲਰਾਂ ਦੇ ਵਿੱਚ ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਆ, ਤੁਸੀਂ ਦੇਖ ਸਕਦੇ ਹੋ। ਤੇ ਪ੍ਰਿੰਟ ਹੈ ਜੀ ਬਹੁਤ ਸੋਹਣਾ ਤੇ ਨਾਲ ਵਰਕ ਦਿੱਤਾ ਹੋਇਆ। ਤੇ ਵਾਲਾ ਆਏਗਾ ਜਿਹਦਾ ਨੈਕ ਦਾ ਡਿਜ਼ਾਈਨਿੰਗ ਤੇ ਬਹੁਤ ਜ਼ਿਆਦਾ ਸੋਹਣੀ ਇਹਦੀ ਨੈਕ ਡਿਜ਼ਾਈਨਿੰਗ ਹੈ, ਤੁਸੀਂ ਦੇਖ ਸਕਦੇ ਹੋ। ਐਦਾਂ ਦੀ ਲੁੱਕ ਆ ਰਹੀ ਹੈ ਪੂਰੇ ਸੂਟ ਦੀ ਤੇ ਸੇਮ ਹੀ ਡਿਜ਼ਾਈਨਿੰਗ ਬਣੀ ਹੋਈ ਹੈ ਬੈਕ ਸਾਈਡ ਦੇ ਉੱਤੇ।
ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਆਰਡਰ ਕਰ ਸਕਦੇ ਹੋ ਜੀ। ਸਕਰੀਨ ਉੱਤੇ ਆਪਾਂ ਰੇਟ ਦੇ ਦਾਂਗੇ। ਤੇ ਇਹਦੀ ਬਾਟਮ ਹੈ ਤੇ ਪੂਰਾ ਵਧੀਆ ਤੇ ਖੁੱਲਾ ਡੁੱਲਾ ਦੁਪੱਟਾ ਹੈ ਜੀ ਨਾਲ ਕਾਟਨ ਦਾ ਹੀ, ਤੇ ਬਹੁਤ ਸੋਹਣੀ ਪ੍ਰਿੰਟ, ਇਹਦਾ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਆ, ਤੁਸੀਂ ਦੇਖ ਸਕਦੇ ਹੋ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ WhatsApp ਤੇ ਮੈਸੇਜ ਕਰਕੇ ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਬਹੁਤ ਹੀ ਘੱਟ ਪ੍ਰਾਈਸ ਦੇ ਸੂਟ ਨੇ ਅੱਜ ਵਾਲੇ ਆਪਣੇ ਕੋਲ ਸਾਰੇ, ਤੇ ਸੇਮ ਕਲਰ ਹੀ ਇਹਦੇ ਵਿੱਚ ਇੱਕ ਇਹ ਹੈ ਜੀ ਗ੍ਰੇ ਕਲਰ। ਜੇ ਤੁਸੀਂ ਇਹਦੇ ਵਿੱਚ ਕੋਈ ਹੋਰ ਕਲਰ ਮੰਗਵਾਉਣਾ ਚਾਹੁੰਦੇ ਹੋ ਤਾਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ। ਨੈਕਸਟ ਸੂਟ ਨੇ ਆਪਣੇ ਕੋਲ ਜੀ ਬਹੁਤ ਜ਼ਿਆਦਾ ਸੋਹਣੇ, ਇਹ ਵੀ ਦੁਪੱਟਾ ਸੂਟ ਨੇ ਤੇ ਇਹਨਾਂ ਤੇ ਵੀ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ ਇਹਦਾ ਵੀ, ਤੇ ਪੀਚ ਕਲਰ ਦਾ ਸੂਟ ਹੈ ਤੇ ਬਹੁਤ ਸੋਹਣੀ ਕਾਟਨ। ਆਪਾਂ ਤੁਹਾਨੂੰ ਸਟੱਫ ਦਵਾਂਗੇ, ਪੂਰਾ ਵਧੀਆ ਦਵਾਂਗੇ। ਆ ਆਏਗਾ ਜੀ ਇਹਦੀ ਨੈਕ ਦੀ ਡਿਜ਼ਾਈਨਿੰਗ, ਬਹੁਤ ਜ਼ਿਆਦਾ ਸੋਹਣਾ ਨੈਕ ਡਿਜ਼ਾਈਨ ਬਣਿਆ ਹੋਇਆ ਇਹਦਾ, ਤੁਸੀਂ ਦੇਖ ਸਕਦੇ ਹੋ, ਤੇ ਬਹੁਤ ਸੋਹਣਾ ਪ੍ਰਿੰਟ ਹੈ ਜੀ। ਤੇ ਬਲੌਕ ਪ੍ਰਿੰਟ ਕੀਤਾ ਹੋਇਆ ਸਾਰੇ ਹੀ ਸੂਟ ਦੇ ਉੱਤੇ। ਸੇਮ ਡਿਜ਼ਾਈਨਿੰਗ ਆਏਗੀ ਜੀ ਬੈਕ ਤੇ। ਤੇ ਵਾ ਆਏਗਾ ਜੀ ਘੇਰੇ ਤੇ ਆਏਗੀ ਇਦਾਂ ਦੀ ਲੈਸ, ਬਹੁਤ ਸੋਹਣੀ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਘੇਰੇ ਤੇ। ਤੇ ਨਾਲ ਇਹਦੇ ਵਾਈਟ ਕਲਰ ਦੀ ਬਾਟਮ ਹੈ ਤੇ ਬਾਟਮ ਤੇ ਕੀਤਾ ਹੋਇਆ ਵਰਕ ਤੁਸੀਂ ਦੇਖ ਸਕਦੇ ਹੋ, ਤੇ ਬਹੁਤ ਸੋਹਣਾ ਕੀਤਾ ਹੋਇਆ ਵਾਈਟ ਕਲਰ ਦੀ ਬਾਟਮ ਤੇ ਵਰਕ, ਤੇ ਪੂਰੀ ਸਫਾਈ ਤੇ ਵਰਕ ਹੈ। ਤੇ ਵਾਲਾ ਹੈਗਾ ਦੂਜੀ ਬਾਟਮ, ਤੇ ਇਹਦੇ ਨਾਲ ਦੁਪੱਟਾ ਹੈ ਜੀ, ਟਾਈ ਡਾਈ ਦੁਪੱਟਾ ਇਹਦੇ ਨਾਲ, ਬਹੁਤ ਸੋਹਣਾ ਟਾਈ ਡਾਈ ਦੁਪੱਟਾ ਤੁਸੀਂ ਦੇਖ ਸਕਦੇ ਹੋ, ਪਿਓਰ ਦਾ ਦੁਪੱਟਾ ਤੇ ਬਹੁਤ ਸੋਹਣੀ ਲੁੱਕ ਆ ਰਹੀ ਹੈ ਸੂਟ ਦੀ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਘਰ ਬੈਠੇ ਆਰਡਰ ਕਰ ਸਕਦੇ ਹੋ ਜੀ। ਤੇ ਬਹੁਤ ਸੋਹਣੀ ਇਹਦੀ ਨੈਕ ਡਿਜ਼ਾਈਨਿੰਗ ਹੈ। ਇਹਦੇ ਵਿੱਚ ਇੱਕ ਕਲਰ ਇਹ ਹੈ ਜੀ, ਸੇਮ ਫਰੋਜੀ ਕਲਰ ਹੈ ਜੀ। ਨੈਕਸਟ ਸੂਟ ਹੈ ਜੀ ਆਪਣੇ ਕੋਲ ਕਾਟਨ ਦੇ, ਇਹਦੇ ਵੀ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਤੇ ਪਰਪਲ ਕਲਰ ਦਾ ਸੂਟ ਹੈ ਜੀ, ਪਰਪਲ ਕਲਰ ਦਾ ਸੂਟ ਹੈ, ਬਹੁਤ ਸੋਹਣਾ ਪ੍ਰਿੰਟ ਹੈ, ਤੁਸੀਂ ਦੇਖ ਸਕਦੇ ਹੋ। ਤੇ ਨਾਲ ਇਹਦੇ ਬਾਟਮ ਹੈ ਜੀ ਸ਼ੈਡੋ ਪ੍ਰਿੰਟ ਦੀ, ਸ਼ੈਡੋ ਪ੍ਰਿੰਟ ਦੀ ਬਹੁਤ ਜ਼ਿਆਦਾ ਸੋਹਣੀ ਬਾਟਮ ਹੈ। ਜੇ ਤੁਸੀਂ ਬਾਟਮ ਤੇ ਕੰਮ ਕਰਾਉਣਾ ਚਾਹੁੰਦੇ ਹੋ ਤਾਂ ਆਪਾਂ ਵਰਕ ਵੀ ਕਰਕੇ ਦੇ ਦਾਂਗੇ ਜੀ। ਜਿਹੜੇ ਕਲਰ ਪ੍ਰਿੰਟ ਦੇ ਵਿੱਚ ਨੇ, ਉਹੀ ਕਲਰ ਪਾ ਕੇ ਆਪਾਂ ਬਾਟਮ ਤੇ ਵਰਕ ਵੀ ਕਰਕੇ ਦੇ ਦਾਂਗੇ। ਤੁਸੀਂ ਮੈਨੂੰ ਡਿਜ਼ਾਈਨ ਭੇਜ ਸਕਦੇ ਹੋ ਤੇ ਆਪਾਂ ਉਦਾਂ ਦਾ ਹੀ ਕੰਮ ਕਰਕੇ ਦੇ ਦਾਂਗੇ ਜੀ। ਜੇ ਤੁਸੀਂ ਕੰਮ ਨਹੀਂ ਕਰਾਉਣਾ ਚਾਹੁੰਦੇ, ਐਦਾਂ ਹੀ ਸੂਟ ਘਰ ਮੰਗਵਾਉਣਾ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਐਦਾਂ ਵੀ ਭੇਜ ਦਾਂਗੇ ਜੀ। ਨੈਕਸਟ ਕਲਰ ਹੈ ਜੀ ਇਹਦੇ ਵਿੱਚ ਗ੍ਰੀਨ। ਇਹਦੇ ਵਿੱਚ ਇੱਕ ਵਾਲਾ ਇਹ ਕਲਰ ਹੈ ਗ੍ਰੀਨ ਕਲਰ, ਇਹ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਕਲਰ ਹੈ ਤੇ ਬਹੁਤ ਹੀ ਜ਼ਿਆਦਾ ਪਿਆਰੀ ਪ੍ਰਿੰਟਿੰਗ ਹੈ ਜੀ। ਇਹਦੀ ਵੀ ਇਹਦੀ ਵੀ ਸ਼ੈਡੋ ਪ੍ਰਿੰਟ ਦੀ ਬਾਟਮ ਹੈ। ਜੇ ਤੁਸੀਂ ਇਹਨਾਂ ਸੂਟਾਂ ਨਾਲ ਟਾਈ ਡਾਈ ਦੁਪੱਟੇ ਕਰਾਉਣਾ ਚਾਹੁੰਦੇ ਹੋ ਤਾਂ ਆਪਾਂ ਟਾਈ ਡਾਈ ਦੁਪੱਟੇ ਵੀ ਕਰਕੇ ਦੇ ਦਾਂਗੇ ਜੀ। ਨੈਕਸਟ ਸੂਟ ਹੈ ਜੀ ਆਪਣੇ ਕੋਲ ਆਲ ਓਵਰ, ਬਹੁਤ ਸੋਹਣਾ ਕਲਰ ਹੈ, ਬਹੁਤ ਸੋਹਣਾ ਕਲਰ ਹੈ ਤੇ ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਪਿਓਰ ਕੈਂਬਰਿਕ ਕਾਟਨ ਦੇ ਸੂਟ ਨੇ ਜੀ ਇਹ ਵਾਲੇ ਸਾਰੇ ਤੇ ਇਹ ਆਲ ਓਵਰ ਸੂਟ ਹੈ। ਜੇ ਤੁਸੀਂ ਇਹਦੇ ਨਾਲ ਮੈਚਿੰਗ ਬਾਟਮ ਕਰਾਉਣਾ ਚਾਹੁੰਦੇ ਹੋ ਤਾਂ ਆਪਾਂ ਮੈਚਿੰਗ ਵੀ ਕਰਕੇ ਦੇ ਦਾਂਗੇ ਜੀ। ਜੇ ਤੁਸੀਂ ਵਰਕ ਕਰਾਉਣਾ ਚਾਹੁੰਦੇ ਹੋ ਬਾਟਮਾਂ ਤੇ ਤਾਂ ਆਪਾਂ ਵਰਕ ਵੀ ਕਰਕੇ ਦੇ ਦਾਂਗੇ। ਨੈਕਸਟ ਕਲਰ ਹੈ ਜੀ ਇਹਦੇ ਵਿੱਚ, ਬਹੁਤ ਸੋਹਣਾ ਪ੍ਰਿੰਟ ਹੈ ਵੀ ਤੇ ਮਹਿਰੂਨ ਜਿਹਾ ਕਲਰ ਹੈ ਤੇ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ, ਤੁਸੀਂ ਦੇਖ ਸਕਦੇ ਹੋ। ਜੇ ਵਾਲਾ ਪ੍ਰਿੰਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਇਹ ਵਾਲਾ ਲੈ ਸਕਦੇ ਹੋ। ਜੇ ਤੁਸੀਂ ਇਹਨਾਂ ਨਾਲ ਟਾਈ ਡਾਈ ਦੁਪੱਟੇ ਕਰਾਉਣਾ ਚਾਹੁੰਦੇ ਹੋ ਤਾਂ ਆਪਾਂ ਟਾਈ ਡਾਈ ਵੀ ਕਰਕੇ ਦੇ ਦਾਂਗੇ ਜੀ। ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ ਅੱਜ ਵਾਲੇ ਆਪਣੇ ਕੋਲ ਸਾਰੇ ਤੇ ਬਹੁਤ ਹੀ ਘੱਟ ਰੇਟ ਤੇ ਸੂਟ ਨੇ। ਨੈਕਸਟ ਸੂਟ ਹੈ ਜੀ ਪੀਕੌਕ ਕਲਰ ਦਾ ਤੇ ਇਹਦਾ ਵੀ ਬਹੁਤ ਸੋਹਣਾ ਪ੍ਰਿੰਟ ਹੈ, ਤੁਸੀਂ ਦੇਖ ਸਕਦੇ ਹੋ। ਪਿਓਰ ਕੈਂਬਰਿਕ ਕਾਟਨ ਦੇ ਸੂਟ ਨੇ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ, ਬਰੀਕ ਪ੍ਰਿੰਟ ਦੇ ਸੂਟ ਨੇ ਸਾਰੇ। ਇਹਦੇ ਨਾਲ ਵੀ ਤੁਸੀਂ ਪਲੇਨ ਬਾਟਮ ਲੈ ਕੇ ਵਰਕ ਕਰਵਾ ਸਕਦੇ ਹੋ ਜੀ। ਜੇ ਤੁਸੀਂ ਸਾਡੇ ਤੋਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਸਟਿਚ ਵੀ ਕਰਕੇ ਦੇ ਦਾਂਗੇ। ਜੇ ਤੁਸੀਂ ਅਨਸਟਿਚ ਲੈਣਾ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਅਨਸਟਿਚ ਵੀ ਸੂਟ ਦੇ ਦਾਂਗੇ। ਉਹਨਾਂ ਪ੍ਰਾਈਸ ਆਪਾਂ ਸਕਰੀਨ ਉੱਤੇ ਸ਼ੋਅ ਕਰ ਦਾਂਗੇ ਜੀ। ਇਹ ਸੀਗੇ ਆਪਣੇ ਅੱਜ ਵਾਲੇ ਸੂਟ। ਜਿਨ੍ਹਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਜੇ ਤੁਸੀਂ ਹੈਂਡ ਵਰਕ ਤੇ ਮਸ਼ੀਨ ਵਰਕ ਦੇ ਸੂਟਾਂ ਦੀਆਂ ਸੋਹਣੇ ਸੋਹਣੇ ਪਿਕਸ ਦੇਖਣਾ ਚਾਹੁੰਦੇ ਹੋ ਤਾਂ ਮੇਰੇ Instagram page Punjabi suit Rajdeep boutique ਨੂੰ ਜ਼ਰੂਰ ਫੋਲੋ ਕਰੋ ਜੀ। ਉੱਥੇ ਜਾ ਕੇ ਤੁਸੀਂ ਸੋਹਣੇ ਸੋਹਣੇ ਸੂਟ ਦੇਖ ਸਕਦੇ ਹੋ ਤੇ ਘਰ ਬੈਠੇ ਆਰਡਰ ਕਰ ਸਕਦੇ ਹੋ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। Sat Shree Akal ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਦੇ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ।